Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅਮਰੀਕਾ ਦੀਆਂ ਕੁਝ ਖਬਰਾਂ, ਕੁਝ ਅਪਡੇਟਸ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਇੱਕ ਗੱਲਬਾਤ ਜਿਹੜੀ ਲੋਕਾਂ ਦੀ ਫੜੋਫੜੀ ਚੱਲ ਰਹੀ ਹੈ ਤੇ ਪੋਰਟਲੈਂਡ ਦੇ ਵਿੱਚ ਨੈਸ਼ਨਲ ਗਾਰਡਸ ਦਾ ਮਾਮਲਾ, ਉਹਦੇ ਤੇ ਗੱਲਬਾਤ ਕਰਾਂਗੇ। ਦੂਜਾ, ਐਮਾਜ਼ਨ ਨੇ ਵੱਡੇ ਪੱਧਰ ਦੇ ਉੱਤੇ ਮੁਲਾਜ਼ਮਾਂ ਦੀ ਛਾਂਟੀ ਕੀਤੀ ਆ। ਤੀਜੀ ਗੱਲਬਾਤ, ਰਾਸ਼ਟਰਪਤੀ ਟਰੰਪ ਦਾ ਜਿਹੜਾ ਟਾਰਗੇਟ ਸੀ ਕਿ ਰੋਜ਼ 3000 ਬੰਦਾ ਡਿਪੋਰਟ ਕਰਨਾ, ਉਹ ਹੋ ਨਹੀਂ ਰਿਹਾ ਤੇ ਉਹ ਆਈਸ ਦੇ ਕੰਮ ਤੋਂ ਨਾਖੁਸ਼ ਨੇ। ਇੱਕ ਗੱਲਬਾਤ ਕਰਨੀ ਹੈ ਕਿ ਕੈਲੀਫੋਰਨੀਆ ਦੇ ਵਿੱਚ ਜਿਹੜੀ 4 ਨਵੰਬਰ ਨੂੰ ਸਪੈਸ਼ਲ ਇਲੈਕਸ਼ਨ ਹੋ ਰਹੀ ਆ, ਉਹਦੇ ਬਾਰੇ ਅਪਡੇਟ ਤੁਹਾਡੇ ਨਾਲ ਕੀ ਹੈ ਇਹਦੇ ਵਿੱਚ ਤੇ ਕਿੱਥੇ ਇਸ ਵੇਲੇ ਪ੍ਰੋਸੈਸ ਪਹੁੰਚਿਆ। ਤੇ ਅਮਰੀਕਾ ਨੇ ਇੱਕ ਹੋਰ ਬੋਟ ਜਿਹਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਡਰੱਗ ਆ, ਉਹਦੇ ਉੱਤੇ ਹਮਲਾ ਕੀਤਾ। ਸਭ ਤੋਂ ਪਹਿਲੀ ਗੱਲਬਾਤ, ਜਿਹੜਾ ਪੋਰਟਲੈਂਡ ਦੇ ਵਿੱਚ ਨੈਸ਼ਨਲ ਗਾਰਡ ਦਾ ਮਾਮਲਾ ਸਾਹਮਣੇ ਆਇਆ, ਇੱਥੇ ਇਹ ਗੱਲ ਦੱਸਣ ਵਾਲੀ ਆ ਕਿ ਜਿਹੜੇ ਨੈਸ਼ਨਲ ਗਾਰਡ ਨੇ ਅਸਲ ਦੇ ਵਿੱਚ US military ਦਾ ਇੱਕ ਹਿੱਸਾ ਆ, ਪਰ ਇਹ ਸਪੈਸ਼ਲ ਨੇ ਕਿਉਂਕਿ ਦੋਵੇਂ ਸਟੇਟ ਲਈ ਵੀ ਕੰਮ ਕਰਦੇ ਆ ਤੇ ਫੈਡਰਲ ਸਰਕਾਰ ਲਈ ਵੀ ਕੰਮ ਕਰਦੇ ਆ। ਹਰ ਇੱਕ ਸਟੇਟ, ਜਿਵੇਂ ਔਰੇਗਨ ਆ, ਕੈਲੀਫੋਰਨੀਆ, ਇਹਨਾਂ ਦੇ ਆਪਣੇ ਨੈਸ਼ਨਲ ਗਾਰਡ ਨੇ। ਜਿਹੜਾ ਸਟੇਟ ਦਾ ਗਵਰਨਰ ਆ, ਉਹਦੇ ਕੋਲੇ ਅਧਿਕਾਰ ਆ ਕਿ ਕਿਤੇ ਕੋਈ ਦੰਗੇ ਹੋ ਜਾਣ, ਜੰਗਲ ਨੂੰ ਅੱਗ ਲੱਗ ਜੇ, ਕਿਤੇ ਕੋਈ ਪੈਂਡੈਮਿਕ ਹੋ ਜੇ, ਉੱਥੇ ਉਹਨਾਂ ਨੂੰ ਡਿਪਲੋਏ ਕੀਤਾ ਜਾਂਦਾ। ਇਹਦੇ ਨਾਲ ਹੀ ਇਹ ਅਧਿਕਾਰ ਅਮਰੀਕਾ ਦੇ ਰਾਸ਼ਟਰਪਤੀ ਕੋਲ ਵੀ ਆ ਕਿ ਉਹ ਵੀ ਉਹਨਾਂ ਨੂੰ ਕਾਲ ਕਰ ਸਕਦਾ ਕਿਸੇ ਵੀ ਨੈਸ਼ਨਲ ਪਰਪਸ ਦੇ ਲਈ ਸਰਵ ਕਰਨਾ, ਕਿਤੇ ਵੀ ਕੋਈ ਲੋੜ ਆ ਉੱਥੇ ਉਹਨਾਂ ਨੂੰ ਆਮ ਤੌਰ ਦੇ ਉੱਤੇ ਕੀਤਾ ਜਾਂਦਾ। ਆਮ ਤੌਰ ਤੇ ਬਹੁਤ ਸਾਰੀਆਂ ਜਿਹੜੀਆਂ ਸਿਵਿਲੀਅਨ ਜੌਬਸ ਨੇ ਜਾਂ ਜਿਹੜਾ ਇਹ ਕਈ ਵਾਰੀ ਪਾਰਟ ਟਾਈਮ ਹੁੰਦੇ ਆ, ਪਰ ਇਹਨਾਂ ਨੂੰ ਫੁੱਲ ਟਾਈਮ ਡਿਊਟੀ ਦੇ ਉੱਤੇ ਕਾਲ ਕੀਤਾ ਜਾ ਸਕਦਾ। ਜਿੱਦਾਂ ਕਿ ਕੋਵਿਡ-19 ਦੇ ਵੇਲੇ ਜਿਹੜੇ ਨੈਸ਼ਨਲ ਗਾਰਡ ਟਰੂਪ ਸੀਗੇ, ਇਹਨਾਂ ਨੇ ਟੈਸਟਿੰਗ ਦੇ ਵਿੱਚ ਜਾਂ ਵੈਕਸੀਨ ਸੈਂਟਰਸ ਦੇ ਵਿੱਚ ਉੱਥੇ ਹੈਲਪ ਕੀਤੀ। ਹੁਣ ਇੱਥੇ ਜਿਹੜਾ ਪੋਰਟਲੈਂਡ ਦੇ ਵਿੱਚ ਵੱਡਾ ਰੌਲਾ ਪਿਆ ਇਸ ਇਹਨਾਂ ਦਾ ਗਾਰਡ ਦਾ, ਉਹਦੇ ਵਿੱਚ ਅਦਾਲਤ ਨੇ ਪਹਿਲਾ ਫੈਸਲਾ ਰਾਸ਼ਟਰਪਤੀ ਟਰੰਪ ਦੇ ਹੱਕ ਵਿੱਚ ਦੇ ਦਿੱਤਾ ਤੇ ਹੁਣ ਅੰਕੜਿਆਂ ਦੀ ਜਾਣਕਾਰੀ ਗਲਤ ਦੇਣ ਕਰਕੇ ਉਸ ਫੈਸਲੇ ਦੇ ਉੱਤੇ ਦੁਬਾਰਾ ਵਿਚਾਰ ਕੀਤੀ ਜਾ ਰਹੀ ਹੈ। ਅਮਰੀਕਾ ਦੀ ਜਿਹੜੀ ਨੈਸ਼ਨਲ ਫੋਰਸ ਆ, ਜਿਹੜੀ ਰੈਗੂਲਰ US military ਆ, ਉਹਦੇ ਵਿੱਚ ਆਰਮੀ ਵੀ ਆ, ਨੇਵੀ ਵੀ ਆ, ਏਅਰ ਫੋਰਸ ਵੀ ਆ, ਮੈਰੀਨ ਆ, ਸਪੈਸ਼ਲ ਆਪਣੇ ਸਪੇਸ ਫੋਰਸਸ ਵੀ ਨੇ ਜਾਂ ਕੋਸਟ ਗਾਰਡ ਵੀ ਨੇ, ਸਾਰਿਆਂ ਦੇ ਅਲੱਗ-ਅਲੱਗ ਕੰਮ ਨੇ। ਇਸੇ ਤਰੀਕੇ ਨਾਲ ਇਹਨਾਂ ਦਾ ਜਿਹੜਾ ਅਲੱਗ-ਅਲੱਗ ਕੰਮ ਆ। ਹੁਣ ਰੌਲਾ ਇਹ ਪੈ ਰਿਹਾ ਕਿ ਇਹ ਨੈਸ਼ਨਲ ਗਾਰਡ ਨੂੰ ਫੈਡਰਲਾਈਜ਼ ਕਰ ਰਹੇ ਆ। ਫੈਡਰਲਾਈਜ਼ ਕਰਨ ਦਾ ਆਮ ਮਤਲਬ ਕੀ ਆ? ਜਿਹੜੇ ਨੈਸ਼ਨਲ ਗਾਰਡ ਨੇ, ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਆਮ ਤੌਰ ਦੇ ਉੱਤੇ ਸਟੇਟ ਦੇ ਗਵਰਨਰ ਦੇ ਕਹਿਣ ਤੇ ਕੰਮ ਕਰਦੇ ਆ। ਕੁਝ ਵਾਰੀ ਪ੍ਰੈਜ਼ੀਡੈਂਟ ਉਹਨਾਂ ਦਾ ਕੰਟਰੋਲ ਆਪਣੇ ਉੱਪਰ ਲੈ ਸਕਦਾ, ਪਰ ਹੁਣ ਰਾਸ਼ਟਰਪਤੀ ਟਰੰਪ ਨੇ ਪਿਛਲੇ ਸਮੇਂ ਦੇ ਵਿੱਚ ਕਿੰਨੀਆਂ ਉਦਾਹਰਨਾਂ ਸਾਹਮਣੇ ਆਈਆਂ ਜਿੱਥੇ ਨੈਸ਼ਨਲ ਗਾਰਡ ਦਾ ਕੰਟਰੋਲ ਆਪਣੇ ਕੋਲ ਲੈ ਲਿਆ, ਜਾਂ ਇਹ ਸੀਗਾ ਕਿ ਜਿਹੜਾ US department of defence ਦੇ ਥਰੂ ਉਹਨਾਂ ਨੂੰ ਡਾਇਰੈਕਟ ਕੀਤਾ ਕਿ ਤੁਸੀਂ ਕੀ ਕਰਨਾ ਜਾਂ ਤੁਸੀਂ ਕੀ ਕਰਨਾ। ਇਹ ਰਾਸ਼ਟਰਪਤੀ ਕਦੋਂ ਕਰ ਸਕਦੇ? ਜਦੋਂ ਕੋਈ ਸਪੈਸ਼ਲ ਸਿਚੁਏਸ਼ਨ ਹੋਵੇ। ਸਪੈਸ਼ਲ ਸਿਚੁਏਸ਼ਨ ਕਦੋਂ ਹੋ ਸਕਦੀ? ਜੇ ਕੋਈ ਨੈਸ਼ਨਲ ਐਮਰਜੈਂਸੀ ਆ, ਮੰਨ ਲਓ ਕੋਈ ਟੈਰਰਿਸਟ ਅਟੈਕ ਹੋ ਗਿਆ, ਜਾਂ ਲਾ ਉਦੋਂ ਐਨਫੋਰਸ ਕੀਤਾ ਜਾ ਸਕਦਾ ਜਦੋਂ ਕਿਤੇ ਕੋਈ ਦੰਗੇ ਹੋ ਗਏ ਜਾਂ ਕਿਤੇ ਫੈਡਰਲ ਪ੍ਰਾਪਰਟੀ ਦਾ ਨੁਕਸਾਨ ਹੋ ਰਿਹਾ, ਉਹਨੂੰ ਬਚਾਉਣ ਦੇ ਲਈ ਇਹ ਕੰਮ ਕੀਤਾ ਜਾ ਸਕਦਾ। ਪ੍ਰੈਜ਼ੀਡੈਂਟ ਦੇ ਕੋਲ ਇਹ ਲੀਗਲ ਪਾਵਰ ਹੈਗੀ ਆ। ਹੁਣ ਮਾਮਲਾ ਆਉਂਦਾ ਜਿਹੜਾ ਇਸ ਵੇਲੇ ਜਿਹੜੀ ਟੈਨਸ਼ਨ ਕ੍ਰੀਏਟ ਹੋਈ ਆ ਇੱਥੇ ਆਪਣੇ ਪੋਰਟਲੈਂਡ ਦੇ ਵਿੱਚ।
ਔਰੇਗਨ ਦੇ ਵਿੱਚ ਜਿਹੜੇ ਪ੍ਰੈਜ਼ੀਡੈਂਟ ਟਰੰਪ ਆ, ਇਹ ਚਾਹੁੰਦੇ ਆ ਕਿ ਔਰੇਗਨ ਦੇ ਨੈਸ਼ਨਲ ਗਾਰਡ ਨੂੰ ਫੈਡਰਲਾਈਜ਼ ਕੀਤਾ ਜਾਵੇ, ਵੀ ਇਹ ਸਾਡੇ ਕਹਿਣ ਦੇ ਉੱਤੇ ਚੱਲੇ। ਸਟੇਟ ਉਹਨੂੰ ਨਾ ਕਰ ਰਹੀ ਆ। ਸਟੇਟ ਕਹਿੰਦੀ ਅਸੀਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਆ। ਇਸ ਸਾਰੇ ਮਾਮਲੇ ਦੇ ਮੱਦੇਨਜ਼ਰ ਕੋਰਟ ਨੇ ਕੀ ਕੀਤਾ? ਜਿਹੜਾ ਫੈਡਰਲ ਅਪੀਲਸ ਕੋਰਟ ਆ, ਉਹਨੇ ਇਹ ਡਿਸਾਈਡ ਕਰਨਾ ਆ ਕਿ ਜਿਹੜੇ ਇਹ ਪ੍ਰੈਜ਼ੀਡੈਂਟ ਟਰੰਪ ਆ, ਨੈਸ਼ਨਲ ਗਾਰਡ ਇੱਥੇ ਟਰੂਪਸ ਜਿਹੜੇ ਆ ਪੋਰਟਲੈਂਡ ਦੇ ਵਿੱਚ ਭੇਜਣੇ ਆ। ਸਰਕਾਰ ਦਾ ਗਲਤੀ ਇਹ ਹੋਈ ਆ ਸਰਕਾਰ ਕੋਲੋਂ ਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ ਇਹ ਗਲਤੀ ਮੰਨ ਲਈ ਆ ਕਿ ਉਹਨਾਂ ਨੇ ਕੋਰਟ ਨੂੰ ਗਲਤ ਜਾਣਕਾਰੀ ਦਿੱਤੀ ਕਿ ਕਿੰਨੇ ਫੈਡਰਲ ਸਿਕਿਉਰਿਟੀ ਆਫੀਸਰ ਜਿਹੜੇ ਆ ਉਹ ਪਹਿਲਾਂ ਪੋਰਟਲੈਂਡ ਦੇ ਵਿੱਚ ਹੈਗੇ ਆ। ਕੋਰਟ ਨੇ ਉਸ ਦਿੱਤੀ ਜਾਣਕਾਰੀ ਦੇ ਆਧਾਰ ਦੇ ਉੱਤੇ ਫੈਸਲਾ ਕਰ ਲਿਆ। ਪਹਿਲਾਂ ਇਹਨਾਂ ਨੇ ਕਿਹਾ ਸੀ ਕਿ 115 ਫੈਡਰਲ ਜਿਹੜੇ ਪ੍ਰੋਟੈਕਟਿਵ ਸਰਵਿਸ ਆ, FPS ਜਿਹਨੂੰ ਕਹਿੰਦੇ ਆ, ਆਫੀਸਰਸ, ਉਹ ਪੋਰਟਲੈਂਡ ਦੇ ਵਿੱਚ ਭੇਜੇ ਗਏ ਆ, ਲਗਭਗ ਸਾਰੀ ਫੋਰਸ ਦਾ ਜਿਹੜਾ ਚੌਥਾ ਹਿੱਸਾ। ਬਾਅਦ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ, ਜਿਹਦੇ ਤੋਂ ਇਹ ਰੌਲਾ ਪਿਆ ਆ, ਇਹਨਾਂ ਨੇ ਐਡਮਿਟ ਕੀਤਾ ਕਿ ਅਸਲ ਦੇ ਵਿੱਚ ਇਹ ਨੰਬਰ ਗਲਤ ਸੀ, 115 ਨਹੀਂ, ਸਿਰਫ 86 ਭੇਜੇ ਗਏ ਸੀ ਤੇ 65 ਜਿਹੜੇ ਆ ਉਹ ਰੀਅਲ ਸਿਕਿਉਰਿਟੀ ਇੰਸਪੈਕਟਰਸ ਸੀਗੇ। ਹੁਣ ਇਹ ਗੱਲ ਮੈਟਰ ਕਿਉਂ ਕਰਦੀ ਹੈ ਜਾਂ ਇਹ ਖਬਰ ਅੱਜ ਮਹੱਤਵਪੂਰਨ ਕਿਉਂ ਬਣਦੀ ਆ? ਟਰੰਪ ਨੇ ਇਹ ਨੰਬਰ ਯੂਜ਼ ਕੀਤੇ ਤੇ ਦਲੀਲ ਇਹ ਦਿੱਤੀ ਕਿ ਪੋਰਟਲੈਂਡ ਨੂੰ ਹੋਰ ਨੈਸ਼ਨਲ ਗਾਰਡ ਚਾਹੀਦੇ ਆ ਕਿਉਂਕਿ ਫੈਡਰਲ ਜਿਹੜੀ ਫੋਰਸਸ ਆ ਉਹਦੇ ਉੱਤੇ ਜ਼ਿਆਦਾ ਬੋਝ ਪੈ ਰਿਹਾ। ਕੋਰਟ ਨੇ ਉਹਦਾ ਰਿਐਕਸ਼ਨ ਇਹ ਦਿੱਤਾ, ਅਪੀਲ ਕੋਰਟ ਨੇ ਪਹਿਲਾਂ ਇਹ ਅਲਾਉ ਕਰ ਦਿੱਤਾ ਟਰੰਪ ਨੂੰ ਕਿ ਤੁਸੀਂ ਜਿਹੜਾ ਡਿਪਲੋਇਮੈਂਟ ਪਲਾਨ ਆ ਤੁਹਾਡਾ, ਉਹਦੇ ਤਹਿਤ ਕਰ ਸਕਦੇ ਆ। ਤੇ ਪਰ ਹੁਣ ਜਦੋਂ ਕੋਰਟ ਨੂੰ ਅਸਲੀਅਤ ਪਤਾ ਲੱਗੀ ਆ ਤਾਂ ਉਹ ਇਹ ਸਾਰੇ ਕੇਸ ਨੂੰ ਰੀਕਨਸੀਡਰ ਕਰੂਗੀ। ਇੱਕ ਜੱਜ ਜਿਹੜੇ ਨੇ, ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਸਰਕਾਰ ਦਾ ਜਿਹੜਾ ਪਹਿਲਾ ਕਲੇਮ ਸੀਗਾ ਇਹ ਵੇਗ ਸੀ, ਇਹ ਕਲੀਅਰ ਨਹੀਂ ਸੀ। ਔਰੇਗਨ ਦੇ ਅਟਾਰਨੀ ਜਨਰਲ ਨੇ ਕੋਰਟ ਨੂੰ ਇਹ ਦੱਸਿਆ ਹੈ ਕਿ ਟਰੰਪ ਟੀਮ ਦਾ ਜਿਹੜਾ ਉਹਨਾਂ ਦਾ ਹਿਸਾਬ ਕਿਤਾਬ ਸੀ, ਜਿਹਨਾਂ ਦਾ ਮੈਥ ਸੀਗਾ, ਉਹ ਸਹੀ ਨਹੀਂਗਾ, ਜਿਹਦੇ ਕਰਕੇ ਇਹ ਜਿਹੜਾ ਸਿਚੁਏਸ਼ਨ ਪੈਦਾ ਹੋਈ ਆ। ਹੁਣ ਇਸ ਵੇਲੇ ਸਟੇਟਸ ਕੀ ਆ ਜਾਂ ਇਸ ਵੇਲੇ ਸਿਚੁਏਸ਼ਨ ਕੀ ਆ? ਇੱਕ ਹੋਰ ਕੋਰਟ ਨੇ ਆਰਡਰ ਦਿੱਤਾ ਕਿ ਲੋਅਰ ਜੱਜ ਹਜੇ ਵੀ ਰਾਸ਼ਟਰਪਤੀ ਟਰੰਪ ਨੂੰ ਇੱਥੇ ਨੈਸ਼ਨਲ ਗਾਰਡ ਟਰੂਪ ਭੇਜਣ ਤੋਂ ਰੋਕ ਸਕਦਾ ਆ ਪੋਰਟਲੈਂਡ ਦੇ ਵਿੱਚ, ਜਦੋਂ ਤੱਕ ਅਗਲਾ ਨੋਟਿਸ ਨਹੀਂ ਆਉਂਦਾ। ਹੁਣ ਅਗਲਾ ਸਟੈਪ ਇਹਦੇ 'ਚ ਇਹ ਆ ਕਿ ਅਪੀਲਸ ਕੋਰਟ ਜਲਦੀ ਡਿਸਾਈਡ ਕਰੂਗੀ ਕਿ ਜਿਹੜਾ ਕੇਸ ਆ ਇਹਨੂੰ ਰੀਹੀਅਰ ਕਰਨਾ, ਦੁਬਾਰਾ ਇਹਦੀ ਸੁਣਵਾਈ ਕਰਨੀ ਆ ਹੋਰ ਜੱਜਸ ਦੇ ਨਾਲ, ਜਾਂ ਜਿਹੜੇ ਟਰੰਪ ਹੈਗੇ ਆ ਉਹ ਆਪਣਾ ਅੱਗੇ ਮੂਵ ਕਰ ਸਕਦੇ ਆ ਜਿਸ ਤਰ੍ਹਾਂ ਉਹਨਾਂ ਦੀ ਪਲਾਨ ਆ ਇੱਥੇ ਨੈਸ਼ਨਲ ਗਾਰਡ ਭੇਜਣ ਦੇ ਲਈ। ਸੋ ਪਹਿਲਾਂ ਕੀਤੇ ਗਏ ਫੈਸਲੇ ਤੇ ਸਾਰੇ ਕੁਝ ਤੋਂ ਹੁਣ ਵੱਖਰੀ ਗੱਲਬਾਤ ਸਾਹਮਣੇ ਨਿਕਲ ਕੇ ਆ ਰਹੀ ਹੈ।
ਆਰਟੀਫਿਸ਼ੀਅਲ ਇੰਟੈਲੀਜੈਂਸ ਅੱਜ ਦੇ ਸਮੇਂ ਦਾ ਬਹੁਤ ਵੱਡਾ ਰੌਲਾ ਹੈ, ਇਹਦਾ ਬਹੁਤ ਫਾਇਦਾ ਹੈ। ਦੁਨੀਆ ਦੇ ਵਿੱਚ ਇੱਕ ਤਰੀਕੇ ਦੇ ਨਾਲ ਕ੍ਰਾਂਤੀ ਆ ਗਈ ਆ। ਹਰ ਇੱਕ ਵਿਅਕਤੀ ਨੂੰ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਪਤਾ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਮਤਲਬ ਇਹ ਆ ਕਿ ਕਿਸੇ ਮਸ਼ੀਨ ਨੂੰ ਤੁਸੀਂ ਕੋਈ ਕੰਮ ਕਹਿ ਦਿਓ, ਚਾਹੇ ਤੁਸੀਂ Amazon ਦੇ ਵੇਅਰ ਹਾਊਸ 'ਚ ਕੰਮ ਕਰਾਉਣਾ ਤੇ ਚਾਹੇ ਉਹਦੇ ਕੋਲੋਂ ਪੱਠੇ ਵਢਾਉਣੇ ਆ, ਜਿਹੜਾ ਰੋਬੋਟ ਆ ਉਹ ਹਰ ਕੰਮ ਕਰ ਸਕਦਾ। ਤੁਹਾਨੂੰ ਟ੍ਰੇਨ ਕਰਨਾ ਪੈਣਾ ਵੀ ਆਹ ਕੰਮ ਇੱਦਾਂ ਕਰਨਾ ਤੇ ਤੁਸੀਂ ਉਹ ਰੋਬੋਟ ਜਿਹੜਾ ਉਹ ਕੰਮ ਕਰੀ ਜਾਂਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਲੋਕਾਂ ਨੇ ਘਰਾਂ ਦੇ ਵਿੱਚ ਰੋਬੋਟ ਰੱਖ ਲੈਣੇ ਆ, ਇੱਕ ਹੱਦ ਤੱਕ ਹੁਣ ਵੀ ਹੈਗੇ ਆ, ਤੇ ਰੋਬੋਟ ਨੂੰ ਜਿਹੜਾ ਮਰਜ਼ੀ ਕੰਮ ਕਹਿ ਦਿਓ ਉਹਨੇ ਸਾਰਾ ਦਿਨ ਉਹ ਕੰਮ ਕਰੀ ਜਾਣਾ ਆ। ਹੁਣ ਉਹ ਰੋਬੋਟ ਦਾ ਅਸਰ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਅਸਰ ਮਨੁੱਖ ਦੇ ਕੰਮ ਦੇ ਉੱਤੇ ਪੈਣਾ ਸ਼ੁਰੂ ਹੋ ਗਿਆ। ਨੌਕਰੀਆਂ ਲੋਕਾਂ ਦੀਆਂ ਜਾਣ ਲੱਗ ਪਈਆਂ। ਇੱਕ ਵੱਡਾ ਜੌਬ ਕੱਟ Amazon ਨੇ ਅਨਾਉਂਸ ਕੀਤਾ ਆ। ਉਹਨਾਂ ਨੇ ਆਪਣੇ ਮੁਲਾਜ਼ਮਾਂ ਨੂੰ ਅੱਜ ਮੰਗਲਵਾਰ ਦੱਸ ਦਿੱਤਾ ਹੈ ਕਿ ਅਸੀਂ 14,000 ਜਿਹੜੀ ਕਾਰਪੋਰੇਟ ਜੌਬ ਆ ਉਹਨੂੰ ਘੱਟ ਕਰ ਰਹੇ ਹਾਂ। ਕਾਰਨ ਉਹਨਾਂ ਨੇ ਸਾਫ਼ ਦੱਸਿਆ, ਕੰਪਨੀ ਇਹ ਕਹਿੰਦੀ ਆ ਕਿ ਸਾਨੂੰ ਪੈਸਾ ਬਚਾਉਣਾ ਹੈ ਅਸੀਂ ਤੇ ਜ਼ਿਆਦਾ ਫੋਕਸ ਕਰ ਰਹੇ ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਪ੍ਰੋਜੈਕਟਸ ਦੇ ਉੱਤੇ। ਹੁਣ ਇਹ ਪਹਿਲਾਂ ਲੇ ਆਫ ਕੀਤੀ ਹੈ ਜਿਹੜੇ ਹਿਊਮਨ ਰਿਸੋਰਸਸ ਡਿਪਾਰਟਮੈਂਟ ਦੇ ਵਿੱਚ, ਸਪੈਸ਼ਲੀ ਜਿਹੜੀ ਟੀਮ ਸੀਗੀ ਜਿਹਨੂੰ PXT ਕਹਿੰਦੇ ਆ, ਪੀਪਲ ਐਕਸਪੀਰੀਅੰਸ ਐਂਡ ਟੈਕਨੋਲੋਜੀ, ਜਿਹੜੀ ਇਹ ਕੱਟ ਛੋਟਾ ਮੋਟਾ ਨਹੀਂ, ਥੋੜ੍ਹੇ ਬਹੁਤੇ ਬੰਦੇ ਤਾਂ ਆਮ ਤੌਰ ਦੇ ਉੱਤੇ ਕੱਢੇ ਜਾਂਦੇ, ਪਰ ਜਿਹੜਾ ਹੁਣ ਕੱਟ ਲਾਇਆ ਜਾ ਰਿਹਾ ਲਗਭਗ 4% ਆ Amazon ਦੀ ਕਾਰਪੋਰੇਟ ਵਰਕਫੋਰਸ ਦਾ। ਇਹ ਸਭ ਤੋਂ ਵੱਡਾ ਕੱਟ ਆ 2023 ਤੋਂ ਬਾਅਦ। ਲਾਸਟ ਕੱਟ ਜਿਹੜਾ ਲੱਗਿਆ ਸੀ, ਜਿਹਨਾਂ ਨੇ ਬੰਦੇ ਕੱਢੇ ਸੀ 23 ਦੇ ਵਿੱਚ 27,000 ਨੌਕਰੀ ਤੋਂ ਬੰਦਾ ਕੱਢ ਦਿੱਤਾ ਸੀ, ਤੇ ਉਹ ਦੇਖ ਲਓ ਵੀ 27,000 ਉਦੋਂ ਤੇ 14,000 ਬੰਦਾ ਹੁਣ ਕੱਢ ਦੇਣਾ, ਇਹਦੇ ਨਾਲ ਬੇਰੁਜ਼ਗਾਰੀ ਦੇ ਵਿੱਚ ਕਿੰਨਾ ਵਾਧਾ ਹੁੰਦਾ। ਜਿਹੜੇ ਵਰਕਰਾਂ ਨੂੰ ਕੱਢਿਆ ਜਾਣਾ ਉਹਨਾਂ ਨੂੰ ਉਹ ਕਹਿੰਦੇ ਸੀ ਈਮੇਲ ਭੇਜ ਦੇਣੀ ਆ ਜਾਂ ਤੁਹਾਨੂੰ ਚਿੱਠੀ ਪਾ ਦਾਂਗੇ ਤੇ ਤੁਹਾਡੇ ਕੋਲ ਜਿਹੜਾ ਉਹਨਾਂ ਦਾ 9 ਦਿਨ ਹੋਣਗੇ, ਸੌਰੀ 90 ਦਿਨ ਹੋਣਗੇ ਕਿ 3 ਮਹੀਨਿਆਂ ਦੇ ਵਿੱਚ ਤੁਸੀਂ ਆਪਣੀ ਕੋਈ ਹੋਰ ਨੌਕਰੀ ਆ ਜਿਹੜੀ ਉਹ ਲੱਭ ਲਓ, ਭਾਵੇਂ Amazon ਦੇ ਵਿੱਚ ਹੀ ਲੱਭ ਲਓ ਵੀ ਤੁਹਾਡੇ ਵਾਲੇ ਡਿਪਾਰਟਮੈਂਟ 'ਚ ਤੁਹਾਡੀ ਛੁੱਟੀ ਹੋ ਗਈ ਆ। ਹੁਣ ਜੇ ਮੰਨ ਲਓ ਉਹਨਾਂ ਨੂੰ ਨਵੀਂ ਪੋਜੀਸ਼ਨ ਨਹੀਂ ਮਿਲਦੀ ਤਾਂ ਉਹਨਾਂ ਨੂੰ ਫਿਰ ਜਿਹੜੀ ਉਹ ਹੁੰਦੀ ਆ ਕਿ ਸਰਵਰੈਂਸ ਪੇ ਆ ਉਹ ਦਿੱਤੀ ਜਾਊਗੀ, ਕੈਰੀਅਰ 'ਚ ਹੈਲਪ ਕਰਾਂਗੇ, ਉਹ ਕਹਿੰਦੇ ਹੈਲਥ ਇੰਸ਼ੋਰੈਂਸ ਦੇ ਦਾਂਗੇ ਥੋੜ੍ਹੇ ਸਮੇਂ ਦੇ ਲਈ ਵੀ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਅਸੀਂ ਵੀ ਜਿੰਨਾ ਉਹਨਾਂ ਲਈ ਕਰ ਸਕਦੇ ਹਾਂ ਜਾਂ ਉਹ ਸੈੱਟ ਹੋ ਸਕਣ। ਇਹਨਾਂ ਦੇ CEO Andy ਜੈਸੀ, ਉਹਨਾਂ ਨੇ ਕਿਹਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ Amazon ਦੀ ਵਰਕਫੋਰਸ ਨੂੰ ਬਦਲ ਰਹੀ ਹੈ ਤੇ ਬਦਲੂਗੀ। ਕੰਪਨੀ $10 ਬਿਲੀਅਨ ਨਵੇਂ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਕਲਾਊਡ ਕੰਪਿਊਟਿੰਗ ਕੈਂਪਸ ਜਿਹੜਾ ਨਾਰਥ ਕੈਰੋਲੀਨਾ ਦੇ ਵਿੱਚ ਆ ਉਹਦੇ ਉੱਤੇ ਇਨਵੈਸਟ ਕਰ ਰਹੇ ਆ। ਫਿਊਚਰ ਪਲਾਨ ਕੀ ਆ ਕਿ Amazon ਕੋਲ ਲਗਭਗ ਪਹਿਲਾਂ ਹੀ 1000 ਦੇ ਕਰੀਬ ਆਰਟੀਫਿਸ਼ੀਅਲ ਇੰਟੈਲੀਜੈਂਸ ਟੂਲ ਆ ਤੇ ਪ੍ਰੋਜੈਕਟਸ ਆ, ਪਰ ਇਹਨਾਂ ਨੇ ਹਜੇ ਬਹੁਤ ਸਾਰੇ ਹੋਰ ਬਣਾਉਣੇ ਆ। ਜੁਲਾਈ ਦੇ ਵਿੱਚ ਜਿਹੜਾ AWS cloud division ਸੀਗੀ ਉਹਦੇ ਵਿੱਚੋਂ ਲੇ ਆਫ ਕੀਤਾ ਸੀ। ਅਕਤੂਬਰ ਦੇ ਵਿੱਚ ਇੱਕ ਹੋਰ ਕੱਟ 15% HR staff ਦੇ ਵਿੱਚ ਲੱਗਿਆ ਸੀ। ਸੋ ਨਵੇਂ ਰੋਲ ਸਾਹਮਣੇ ਆ ਰਹੇ ਆ, ਨਵੀਆਂ ਭੂਮਿਕਾਵਾਂ ਨੇ ਤੇ ਐਮਾਜ਼ਨ ਜ਼ਿਆਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਸਿਸਟਮ ਆਪਣੇ ਦਫ਼ਤਰ ਦੇ ਕੰਮ ਦੇ ਵਿੱਚ, ਟੈਕ ਜੌਬਸ ਦੇ ਵਿੱਚ ਐਡ ਕਰ ਰਹੇ ਆ ਤੇ ਫੋਕਸ ਸਾਰੇ ਦਾ ਸਾਰਾ ਕੰਪਨੀ ਦਾ ਸ਼ਿਫਟ ਹੋ ਰਿਹਾ ਕਿ ਪੈਸਾ ਜਿਹੜਾ ਉਹ ਇਨੋਵੇਸ਼ਨ ਦੇ ਉੱਤੇ ਲਾਇਆ ਜਾਵੇ, ਨਾ ਕਿ ਜਿਹੜੀਆਂ ਹੁਣ ਵੱਡੀਆਂ ਟੀਮਸ ਨੇ ਉਹਨਾਂ ਨੂੰ ਰੱਖਣ ਦੇ ਉੱਤੇ। ਤੇ ਇਹ ਇੱਕ ਬਹੁਤ ਵੱਡਾ ਐਮਾਜ਼ਨ ਦਾ ਕੱਟ ਦੱਸਿਆ ਜਾ ਰਿਹਾ। ਟਰੰਪ ਐਡਮਿਨਿਸਟ੍ਰੇਸ਼ਨ ਜਿਹੜੀਆਂ ਲੀਡਰਸ਼ਿਪ ਇਹਨਾਂ ਦੀਆਂ ਕਹਿ ਲਓ ਕਿ ਪਲਾਨਸ ਨੇ ਆਈਸ ਦੇ ਵਿੱਚ, ਉਹਦੇ 'ਚ ਬਦਲਾਅ ਕਰ ਰਹੇ ਆ। ਰੌਲਾ ਕੀ ਆ? ਆਈਸ ਦਾ ਮਤਲਬ ਆ ਇਮੀਗ੍ਰੇਸ਼ਨ ਐਂਡ ਕਸਟਮਸ ਐਨਫੋਰਸਮੈਂਟ। ਇਹ ਬਹੁਤ ਚਰਚਾ ਦੇ ਵਿੱਚ ਆਈ ਆ ਜਦੋਂ ਦੇ ਰਾਸ਼ਟਰਪਤੀ ਟਰੰਪ ਨੇ ਇਹ ਫੈਸਲਾ ਕੀਤਾ ਵੀ ਅਸੀਂ ਅਮਰੀਕਾ ਦੇ ਵਿੱਚੋਂ ਕੱਚੇ ਬੰਦੇ ਕੱਢਣੇ ਆ। ਆਈਸ ਨੂੰ ਇਹਨਾਂ ਨੇ ਟਾਰਗੇਟ ਦਿੱਤਾ ਵੀ ਆਪਾਂ 3000 ਬੰਦਾ ਰੋਜ਼ ਬਾਹਰ ਭੇਜਣਾ ਅਮਰੀਕਾ ਤੋਂ, ਡਿਪੋਰਟ ਕਰਨਾ। ਪਿੱਛੇ ਜੇ ਕੋਈ ਜਹਾਜ਼ ਕਿਸੇ ਦੇਸ਼ ਨੂੰ ਜਾਂਦਾ, ਅਮਰੀਕਾ ਦੀਆਂ ਮੁੱਖ ਅਖਬਾਰਾਂ ਦੇ ਵਿੱਚ ਉਹਦੀ ਖਬਰ ਵੀ ਨਹੀਂ ਆਉਂਦੀ, ਕਿਉਂਕਿ ਇਹਨਾਂ ਦਾ ਟਾਰਗੇਟ ਲੱਖ ਬੰਦਾ ਮਹੀਨੇ ਦਾ ਜਾਂ 90,000, 3000 ਬੰਦਾ ਰੋਜ਼ ਇਹਨਾਂ ਨੇ ਵਾਪਸ ਭੇਜਣ ਦਾ ਟਾਰਗੇਟ ਆ। ਆਈਸ ਦਾ ਇਹ ਕੰਮ ਆ ਕਿ ਤੁਸੀਂ ਇਹਨਾਂ ਨੂੰ ਬਾਹਰ ਭੇਜੋ। ਆਈਸ ਕੋਲੋਂ ਇੰਨੇ ਬੰਦੇ ਫੜ ਨਹੀਂ ਹੋ ਰਹੇ, 3000 ਬੰਦਾ ਰੋਜ਼ ਦਾ ਫੜਨਾ ਬਹੁਤ ਜ਼ਿਆਦਾ ਆ। ਹੁਣ ਇਸ ਗੱਲ ਤੋਂ ਰਾਸ਼ਟਰਪਤੀ ਟਰੰਪ ਨਾ ਖੁਸ਼ ਨੇ। ਉਹ ਕਹਿੰਦੇ ਮੈਂ ਹੈਪੀ ਨਹੀਂ ਆ ਇਸ ਗੱਲ ਤੋਂ ਬਈ ਤੁਸੀਂ ਜਿੰਨੇ ਬੰਦੇ ਤੁਹਾਨੂੰ ਕਿਹਾ ਗਿਆ ਤੁਸੀਂ ਓਨੇ ਫੜ ਨਹੀਂ ਰਹੇ। ਇਸ ਕਰਕੇ ਹੁਣ ਆਈਸ ਦੇ ਵਿੱਚ ਜਿਹੜੇ ਉਹਨਾਂ ਦੇ ਖਾਸ ਕਰ ਲੀਡਰਸ਼ਿਪ ਜਾਂ ਹੋਰ ਰੋਲਸ ਨੇ, ਉਹਨਾਂ ਨੂੰ ਬਦਲਿਆ ਜਾ ਰਿਹਾ। ਟਾਰਗੇਟ ਗੋਲ ਵਾਈਟ ਹਾਊਸ ਦਾ ਸਾਫ਼ ਆ, 3000 ਅਰੈਸਟ ਇਮੀਗ੍ਰੇਸ਼ਨ ਦੇ ਲਈ, ਤੇ ਉਹ ਹੁਣ ਪੂਰਾ ਹੋ ਨਹੀਂ ਰਿਹਾ। ਕੁਝ ਜਿਹੜੇ ਹੁਣ ਆਈਸ ਦੋ ਪਾਸੇ ਤੋਂ ਫਸੀ ਪਈ ਆ। ਇੱਕ ਤਾਂ ਇਹਨਾਂ ਦੇ ਉੱਤੇ ਲੋਕ ਵਿਰੋਧ ਕਰ ਰਹੇ ਆ, ਅਮਰੀਕਾ ਦਾ ਇੱਕ ਵੱਡਾ ਹਿੱਸਾ, ਜਿਹੜੇ ਅਨਡਾਕੂਮੈਂਟਡ ਨੇ ਜਾਂ ਜਿਹੜੇ ਕੱਚੇ ਨੇ ਉਹ ਤਾਂ ਵਿਰੋਧ ਕਰਨਗੇ। ਕਿੰਨੇ ਥਾਵਾਂ ਦੇ ਉੱਤੇ ਇਹਨਾਂ ਨਾਲ ਕਲੈਸ਼ ਹੋਏ ਆ, ਲੜਾਈ ਹੋਈ ਆ ਸਿੱਧੀ, ਉਹਨਾਂ ਨੂੰ ਨੈਸ਼ਨਲ ਗਾਰਡ ਜਿਹੜੇ ਕਈ ਥਾਵਾਂ ਦੇ ਉੱਤੇ ਸੱਦਣੇ ਪਏ ਆ। ਲਾਸ ਐਂਜਲਸ ਤੋਂ ਗੱਲ ਸ਼ੁਰੂ ਹੋਈ ਸੀ, ਐਲਏ ਦੇ ਵਿੱਚ ਜਿਹੜੇ ਉਹ ਗੱਡੀਆਂ ਸਾੜ ਦਿੱਤੀਆਂ ਆਈਸ ਦੀਆਂ। ਉਹ ਪ੍ਰੈਸ਼ਰ ਇਹ ਆ ਵੀ ਇਹ ਸਖਤੀ ਬਹੁਤ ਵਰਤ ਰਹੇ ਆ। ਪੂਰੀ ਦੁਨੀਆ ਜਾਣਦੀ ਆ ਇਸ ਵੇਲੇ ਅਮਰੀਕਾ ਨੇ ਇਮੀਗ੍ਰੇਸ਼ਨ ਤੇ ਸਖਤੀ ਕੀਤੀ ਹੈ, ਤੇ ਸਖਤੀ ਕੀਤੀ ਕਿਹਦੇ ਥਰੂ ਆ? ਉਹ ਆਈਸ ਦੇ ਥਰੂ ਆ। ਦੂਜੇ ਪਾਸੇ ਉੱਤੋਂ ਪ੍ਰੈਸ਼ਰ ਇਹਨਾਂ ਨੂੰ ਇਹ ਆ ਰਿਹਾ ਕਿ ਭਾਈ ਜਿੰਨੇ ਬੰਦੇ ਤੁਹਾਨੂੰ ਕਿਹਾ ਓਨੇ ਤੁਸੀਂ ਫੜ ਨਹੀਂ ਰਹੇ। ਇਸ ਰੌਲੇ ਗੋਲੇ ਦੇ ਵਿੱਚ ਹੁਣ ਮੰਨਿਆ ਜਾ ਰਿਹਾ ਕਿ ਕੁਝ ਜਿਹੜੇ ਆਫਿਸ ਡਾਇਰੈਕਟਰ ਨੇ ਉਹ ਆਪਣਾ ਜਿੰਨਾ ਉਹਨਾਂ ਨੂੰ ਕਰਨਾ ਚਾਹੀਦਾ ਓਨਾ ਨਹੀਂ ਕਰ ਰਹੇ, ਤੇ ਸਰਕਾਰ ਜਿਹੜੀ ਆ ਜਾਂ ਤਾਂ ਉਹਨਾਂ ਨੂੰ ਕੱਢ ਦਊਗੀ ਜਾਂ ਉਹਨਾਂ ਨੂੰ ਰੀਅਸਾਈਨ ਕਰੂਗੀ, ਕੱਢ ਨਹੀਂ ਦਊਗੀ, ਜਾਂ ਉਹਨਾਂ ਨੂੰ ਰਿਪਲੇਸ ਕਰੂਗੀ ਕਿਸੇ ਦੂਜਿਆਂ ਦੇ ਨਾਲ। ਆਈਸ ਦੇ 25 ਫੀਲਡ ਆਫੀਸਰ ਪੂਰੇ ਅਮਰੀਕਾ ਦੇ ਵਿੱਚ ਤੇ ਲਗਭਗ 12 ਡਾਇਰੈਕਟਰ ਆ, ਉਹਨਾਂ ਨੂੰ ਮੂਵ ਕੀਤਾ ਜਾ ਸਕਦਾ ਜਾਂ ਰਿਪਲੇਸ ਕੀਤਾ ਜਾ ਸਕਦਾ। ਹਾਲੇ ਤੱਕ ਇਹਦੇ ਬਾਰੇ ਕੋਈ ਅਫੀਸ਼ੀਅਲ ਅਨਾਉਂਸਮੈਂਟ ਨਹੀਂ ਆਈ। ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਉਹ ਕਹਿੰਦੇ ਕਿ ਕੋਈ ਫਾਈਨਲ ਡਿਸੀਜਨ ਨਹੀਂ ਬਣਾਇਆ ਗਿਆ, ਪਰ ਉਹ ਫੋਕਸਡ ਨੇ ਇਸ ਗੱਲ ਦੇ ਉੱਤੇ ਕਿ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ ਉਹਨਾਂ ਨੂੰ ਅਸੀਂ ਜਿਹੜਾ ਬਾਹਰ ਭੇਜਣਾ ਆ। ਸਾਰੇ ਪਾਸਿਆਂ ਤੋਂ ਆਈਸ ਦੇ ਉੱਤੇ ਪ੍ਰੈਸ਼ਰ ਆ। ਹੁਣ ਜਿਹੜੇ ਪ੍ਰੋਟੈਸਟ ਆ ਜਾਂ ਕਲੈਸ਼ ਆ ਕਈਆਂ ਥਾਵਾਂ ਦੇ ਉੱਤੇ, ਉਹ ਹੋ ਰਹੇ ਆ। ਜਿਹੜੇ ਬਾਰਡਰ ਪੈਟਰੋਲ ਏਜੰਟਸ ਹੈਗੇ ਆ, ਉਹ ਵੀ ਇਹਦੇ ਵਿੱਚ ਇਨਵੋਲਵ ਹੋਏ ਆ। ਪੋਰਟਲੈਂਡ ਦੇ ਵਿੱਚ ਆਹ ਪਹਿਲਾਂ ਆਪਾਂ ਗੱਲਬਾਤ ਵੀ ਕਰ ਸਕੇ ਹਾਂ, ਕਰਕੇ ਹਟੇ ਹਾਂ, ਕਿੰਨੀ ਜਿਹੜੀ ਕੰਟਰੋਵਰਸ਼ੀਅਲ ਐਨਫੋਰਸਮੈਂਟ ਐਕਸ਼ਨਸ ਇਹਨਾਂ ਦੇ ਉੱਥੇ ਹੋਏ ਆ, ਖਾਸ ਤੌਰ ਤੇ ਉਹਨਾਂ ਸ਼ਹਿਰਾਂ ਦੇ ਵਿੱਚ ਜਿੱਥੇ, ਉਹਨਾਂ ਸਟੇਟਾਂ ਦੇ ਵਿੱਚ ਜਿਹੜੀਆਂ ਡੈਮੋਕ੍ਰੈਟ ਲੈਡ ਸਟੇਟਸ ਨੇ ਜਾਂ ਜਿਹੜੇ ਸ਼ਹਿਰ ਜਿਹੜੇ ਸ਼ਿਕਾਗੋ ਵਰਗੇ ਡੈਮੋਕ੍ਰੈਟ ਸਿਟੀ ਮੰਨੇ ਜਾਂਦੇ ਆ। ਹੁਣ ਜਿਹੜੇ ਬਾਰਡਰ ਪੈਟਰੋਲ ਦੇ ਕੁਝ ਲੀਡਰਸ ਨੇ, ਉਹ ਇਹਨਾਂ ਆਪਰੇਸ਼ਨਸ ਨੂੰ ਲੀਡ ਕਰ ਰਹੇ ਆ, ਉਹ ਸਿਫਤ ਕਰ ਰਹੇ ਆ, ਉਹਨਾਂ ਦੀ ਟਰੰਪ ਐਡਮਿਨਿਸਟ੍ਰੇਸ਼ਨ ਸਿਫਤ ਕਰ ਰਹੇ ਆ ਕਿ ਜਿਹੜਾ ਉਹਨਾਂ ਦੇ ਬਹੁਤ ਕਹਿ ਲਓ ਕਿ ਅਗਰੈਸਿਵ ਤਰੀਕੇ ਦੇ ਨਾਲ ਜਿਹੜਾ ਉਹ ਕੰਮ ਕਰ ਰਹੇ ਆ। ਪਰ ਕੁਝ ਲੋਕ ਚਿੰਤਤ ਨੇ ਇਸ ਗੱਲ ਦੇ ਨਾਲ ਕਿ ਆਈਸ ਦੇ ਲੀਡਰਸ ਨੂੰ ਰਿਪਲੇਸ ਕਰਨਾ, ਉਹ ਵੀ ਬਾਰਡਰ ਪੈਟਰੋਲ ਆਫੀਸਰ ਦੇ ਨਾਲ। ਜਿਹੜੇ ਬਾਰਡਰ ਪੈਟਰੋਲ ਆਫੀਸਰਸ ਨੇ, ਉਹਨਾਂ ਦਾ ਕੰਮ ਬਾਰਡਰ ਤੇ ਆ, ਬਾਹਰੋਂ ਕੋਈ ਅੰਦਰ ਨਾ ਆਵੇ ਕੱਚਾ ਬੰਦਾ, ਗੈਰ ਕਾਨੂੰਨੀ ਬੰਦਾ। ਜਿਹੜੀ ਇਮੀਗ੍ਰੇਸ਼ਨ ਤੇ ਇਹ ਕਸਟਮ ਐਨਫੋਰਸਮੈਂਟ ਆ, ਇਹਨਾਂ ਦਾ ਕੰਮ ਦੇਸ਼ ਦੇ ਅੰਦਰ ਆ, ਅੰਦਰ ਜਿਹੜਾ ਕੱਚਾ ਆ ਚੁੱਕਿਆ ਉਹਨੂੰ ਬਾਹਰ ਕੱਢਣਾ। ਹੁਣ ਉਹ ਕਹਿੰਦੇ ਜਦੋਂ ਆਈਸ ਦੇ ਲੀਡਰਸ ਨੂੰ ਬਾਰਡਰ ਪੈਟਰੋਲ ਆਫੀਸਰ ਦੇ ਨਾਲ ਰਿਪਲੇਸ ਕੀਤਾ ਜਾਊਗਾ ਤੇ ਇਹਦੇ ਵਿੱਚ ਸਮੱਸਿਆ ਆ ਸਕਦੀ ਹੈ, ਕਿਉਂਕਿ ਰੋਲ ਇਹਨਾਂ ਦੇ ਬੜੇ ਵੱਖਰੇ ਆ। ਆਈਸ ਡਿਪੋਰਟੇਸ਼ਨ ਹੈਂਡਲ ਕਰਦਾ ਤੇ ਇਨਵੈਸਟੀਗੇਸ਼ਨ ਕਰਦੀ ਹੈ ਤੇ ਬਾਰਡਰ ਪੈਟਰੋਲ ਜਿਹੜੇ ਆ ਉਹ ਬਾਰਡਰਸ ਨੂੰ ਗਾਰਡ ਕਰਦੇ ਆ। ਉਹਨਾਂ ਦਾ ਜਿਹੜਾ ਬਹੁਤਾ ਕੁਛ ਆ ਉਹ ਉਧਰਲੇ ਪਾਸੇ ਆ। ਸੋ ਇਹ ਇਹਨਾਂ ਦਾ ਕੰਮ ਜਿਹੜਾ ਆ ਅਲੱਗ-ਅਲੱਗ ਆ, ਗ੍ਰਿਫਤਾਰ ਕਰਨਾ, ਡਿਪੋਰਟ ਕਰਨਾ, ਜਾਂ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਇਸੇ ਤਰ੍ਹਾਂ US border petrol ਆ ਜਿਹੜੇ CBP ਦਾ ਇੱਕ ਹਿੱਸਾ ਆ। ਇਹ ਸਾਰੀਆਂ ਜਿਹੜੀਆਂ ਏਜੰਸੀਜ਼ ਵੱਖਰਾ ਵੱਖਰਾ ਕੰਮ ਕਰ ਰਹੀਆਂ। ਜਿੱਦਾਂ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਇਹਨਾਂ ਦੇ ਵਿੱਚ ਜਦੋਂ ਕੋਈ ਨਾ ਕੋਈ ਇਸ ਤਰ੍ਹਾਂ ਦੀ ਤਬਦੀਲੀ ਹੋ ਰਹੀ ਆ ਤਾਂ ਇਹਦਾ ਅਸਰ ਜਿਹੜਾ ਸਾਰੀਆਂ ਚੀਜ਼ਾਂ ਦੇ ਉੱਤੇ ਪੈ ਸਕਦਾ ਆ। ਅਗਲੀ ਗੱਲਬਾਤ ਜਿਹੜੀ ਇੱਕ ਚਰਚਾ ਦੇ ਵਿੱਚ ਆ, ਉਹ ਕੈਲੀਫੋਰਨੀਆ ਦੀ ਇਲੈਕਸ਼ਨ ਆ। ਕੈਲੀਫੋਰਨੀਆ ਦੇ ਵਿੱਚ ਪ੍ਰੋਪੋਜੀਸ਼ਨ 50 ਦੇ ਉੱਤੇ ਹੁਣ ਇਲੈਕਸ਼ਨ ਹੋ ਰਹੀ ਹੈ ਤੇ ਇਹਦੀ ਚਰਚਾ ਇਲੈਕਸ਼ਨ ਦੀ ਬਹੁਤ ਜ਼ਿਆਦਾ ਹੈ। ਨਵੰਬਰ 4 ਨੂੰ ਵੋਟਾਂ ਪੈਣੀਆਂ। ਇਹ ਪਹਿਲੀ ਗੱਲ ਤਾਂ ਯੂਜੂਅਲ ਇਲੈਕਸ਼ਨ ਨਹੀਂ ਹੈ। ਆਮ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ 4 ਸਾਲ ਬਾਅਦ ਵੋਟਾਂ ਪੈਂਦੀਆਂ ਤੇ 4 ਸਾਲ ਦੇ ਵਿਚਕਾਰ ਜਿਹੜੀ ਮਿਡ ਟਰਮ ਇਲੈਕਸ਼ਨ ਹੁੰਦੀ ਆ, ਫਿਰ ਉਦੋਂ ਵੋਟਾਂ ਪੈਂਦੀਆਂ। ਪਰ ਹੁਣ ਜਿਹੜਾ ਹੈਗਾ ਆ, ਇਹ ਵਿਚਕਾਰ ਇੱਕ ਇਲੈਕਸ਼ਨ ਆ ਰਹੀ ਆ। ਇਹ ਇਲੈਕਸ਼ਨ ਨਵੰਬਰ 4 2025 ਨੂੰ ਹੋ ਰਹੀ ਆ ਤੇ ਇਹਦੇ ਸੰਬੰਧ ਦੇ ਵਿੱਚ ਹੁਣ ਹੈਗਾ ਵੀ ਇਹਦਾ ਕਾਰਨ ਕੀ ਆ, ਇਹ ਕਿਉਂ ਕਰਾਉਣੀ ਪੈ ਰਹੀ ਆ ਤੇ ਜੇ ਇਹ ਹੋ ਗਈ, ਜਦੋਂ ਇਹ ਹੋ ਜਾਣੀ ਆ, ਇਹਦੇ ਤੋਂ ਬਾਅਦ ਜਿਹੜੇ ਨਤੀਜੇ ਆਉਣੇ ਆ ਉਹਦਾ ਅਸਰ ਕੈਲੀਫੋਰਨੀਆ ਦੇ ਉੱਤੇ ਜਾਂ ਦੂਜੀਆਂ ਚੀਜ਼ਾਂ ਦੇ ਉੱਤੇ ਕੀ ਪੈ ਸਕਦਾ ਆ। ਹੁਣ ਇਹਦੇ ਵਿੱਚ ਜਿਹੜੀ ਇੱਕ ਨਵੰਬਰ 4 ਦੀ ਜਿਹੜੀ ਇਲੈਕਸ਼ਨ ਦੇ ਵਿੱਚ ਪ੍ਰੋਪੋਜੀਸ਼ਨ 50 ਆ, ਇਹ ਬਹੁਤ ਮਹੱਤਵਪੂਰਨ ਆ। ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰਾ ਰੌਲਾ ਗੋਲਾ ਪਿਆ ਸੀਗਾ ਜਿਹੜੇ ਹਲਕੇ ਬਦਲਣ ਦਾ, ਖਾਸ ਕਰਕੇ ਜਿਹੜੀਆਂ ਰਿਪਬਲਿਕਨ ਸਟੇਟ ਸੀ ਉਹਨਾਂ ਦੇ ਵਿੱਚ। ਹੁਣ ਇਹ ਕੈਲੀਫੋਰਨੀਆ ਦੇ ਵਿੱਚ ਇੱਕ ਵੋਟਰਸ ਨੂੰ ਕੁਐਸਚਨ ਪੁੱਛਿਆ ਜਾਣਾ ਕਿ ਜਿਹੜਾ ਅਮਰੀਕਾ ਦੇ ਵਿੱਚ ਕਾਂਗਰੈਸ਼ਨਲ ਡਿਸਟ੍ਰਿਕਟਸ ਨੇ, ਜਿਹੜੇ ਹਲਕੇ ਆ, ਉਹਨਾਂ ਨੂੰ ਸਟੇਟ ਕਿੱਦਾਂ ਡਰਾ ਕਰੇ ਜਾਂ ਉਹਨਾਂ ਨੂੰ ਬਦਲੇ ਕਿੱਦਾਂ। ਆਮ ਤੌਰ ਤੇ 10 ਸਾਲ ਬਾਅਦ ਵੋਟਾਂ ਪੈਂਦੀਆਂ, ਮਾਫੀ ਚਾਹੁੰਦੇ, ਜਨਗਣਨਾ ਹੁੰਦੀ ਜਾਂ ਜਿਹੜੀ ਆਹ ਸੈਂਸਸ ਹੁੰਦੀ ਆ, ਉਹਦੇ ਤੋਂ ਬਾਅਦ ਫਿਰ ਇਹ ਬਦਲ ਲੈਂਦੇ ਆ ਉਹਨੂੰ ਕਿ ਇੱਥੇ ਇਹਨਾਂ ਦੀ ਗਿਣਤੀ ਜ਼ਿਆਦਾ, ਇੱਥੇ ਇਹਨਾਂ ਦੀ ਗਿਣਤੀ ਜ਼ਿਆਦਾ ਆ, ਇੱਥੇ ਹਲਕੇ ਵਧਾ ਦਿਓ, ਇਸ ਹਲਕੇ 'ਚ ਵੋਟਰ ਜ਼ਿਆਦਾ ਹੋ ਗਿਆ, ਉਹਨੂੰ ਕਰ ਲੈਂਦੇ ਆ। ਇਹਦੇ ਸੰਬੰਧੀ ਹੁਣ 4 ਨਵੰਬਰ ਨੂੰ ਕੈਲੀਫੋਰਨੀਆ ਦੇ ਵੋਟਰਾਂ ਕੋਲੋਂ ਪੁੱਛਿਆ ਜਾ ਰਿਹਾ। 2008 ਤੇ 2010 ਦੇ ਵਿੱਚ ਜਿਹੜੇ ਕੈਲੀਫੋਰਨੀਆ ਦੇ ਵੋਟਰ ਸੀ, ਇਹਨਾਂ ਨੇ ਇੱਕ ਇੰਡੀਪੈਂਡੈਂਟ ਕਮਿਸ਼ਨ ਬਣਾ ਲਿਆ। ਉਹਦਾ ਕਮਿਸ਼ਨ ਦੇ ਵਿੱਚ ਲੀਡਰ ਨਹੀਂ ਆ, ਕੋਈ ਪੋਲੀਟੀਸ਼ੀਅਨ ਨਹੀਂ ਆ। ਉਹ ਇੰਡੀਪੈਂਡੈਂਟ ਕਮਿਸ਼ਨ ਇਹ ਦੱਸਦਾ ਆ ਕਿ ਤੁਸੀਂ ਜਿਹੜਾ ਡਿਸਟ੍ਰਿਕਟ ਮੈਪ ਆ ਉਹ ਕਿੱਦਾਂ ਡਰਾ ਕਰ ਸਕਦੇ ਆ ਤਾਂ ਕਿ ਜਿਹੜੀ ਪੋਲਿਟਿਕਸ ਆ ਉਹ ਇਲੈਕਸ਼ਨ ਦੀਆਂ ਬਾਉਂਡਰੀਜ਼ ਨੂੰ ਕੰਟਰੋਲ ਨਾ ਕਰੇ। ਕਈ ਵਾਰੀ ਕੀ ਹੁੰਦਾ, ਮੰਨ ਲਓ ਇੱਕ ਹਲਕਾ ਆ, ਉੱਥੇ ਡੈਮੋਕ੍ਰੇਟਾਂ ਦਾ ਜ਼ਿਆਦਾ ਜ਼ੋਰ ਆ, ਇਹ ਉਸ ਹਲਕੇ ਦੇ ਦੋ ਬਣਾ ਦੇਣਗੇ। ਇਹਦਾ ਮਤਲਬ ਕੀ ਹੋਇਆ? ਇੱਕ ਤਾਂ ਪੂਰੀ ਸਟੇਟ ਦੇ ਵਿੱਚ ਸੀਟ ਵੱਧ ਗਈ, ਦੂਜਾ ਉੱਥੋਂ ਇਹਨਾਂ ਦੇ ਬੰਦੇ ਨੇ ਜਿੱਤਣਾ, ਇਹਨਾਂ ਦਾ ਇੱਕ ਜਿਹੜਾ ਬੰਦਾ ਹੋਰ ਜਿੱਤ ਗਿਆ। ਇਸ ਚੀਜ਼ ਨੂੰ ਜੇ ਰਿਪਬਲਿਕਨ ਵਾਲਿਆਂ ਦਾ ਹੋਊਗਾ ਉੱਥੇ ਉਹ ਕਰ ਸਕਦੇ ਆ। ਇਹਨਾਂ ਪੋਲੀਟੀਸ਼ੀਅਨਾਂ ਦੇ ਕੰਟਰੋਲ ਤੋਂ ਇਹ ਸਾਰੇ ਕੁਛ ਨੂੰ ਬਾਹਰ ਕੱਢਣ ਦੇ ਲਈ ਕੈਲੀਫੋਰਨੀਆ ਦੇ ਵੋਟਰਸ ਨੇ ਇੱਕ ਇੰਡੀਪੈਂਡੈਂਟ ਕਮਿਸ਼ਨ ਬਣਾਇਆ ਸੀ ਕਿ ਇਹ ਫੈਸਲੇ ਕਰੂਗਾ ਕਿ ਜਿਹੜਾ ਹਲਕਿਆਂ ਦੀ ਹੱਦਬੰਦੀ ਆ ਇਹਨੇ ਕਰਨੀ ਆ। ਹੁਣ ਜਿਹੜਾ ਪ੍ਰੋਪ 50 ਆ, ਇਹ ਕੀ ਕਰੂਗਾ? ਜੇ ਪਾਸ ਹੋ ਜਾਂਦੀ ਆ, ਤੁਹਾਡੇ ਕੋਲੇ ਬੈਲਟ ਆਉਣੇ ਆ, ਕੈਲੀਫੋਰਨੀਆ ਦੇ ਵਿੱਚ ਆ ਗਏ ਆ, ਉਹਦੇ ਤੇ ਤੁਸੀਂ ਉਹਨੂੰ ਲਿਖ ਕੇ ਪਾਉਣਾ, ਇੱਕੋ ਇੱਕ ਹੀ ਮੁੱਦਾ ਆ ਉਹਦੇ ਉੱਤੇ, ਦੂਜੀ ਕੋਈ ਗੱਲਬਾਤ ਨਹੀਂ ਆ। ਇਹਦੇ ਨਾਲ ਜਿਹੜੇ ਸਟੇਟ ਲੈਜਿਸਲੇਚਰ ਨੇ, ਜਾਣੀ ਲੋਕ ਜਿਹੜੇ ਨੇਤਾ ਨੇ, ਲੀਡਰ ਨੇ ਕੈਲੀਫੋਰਨੀਆ ਦੇ, ਉਹ ਇਸ ਚੀਜ਼ ਨੂੰ ਰੀਡਰਾ ਕਰ ਸਕਦੇ ਆ। ਜਿਹੜਾ ਕੰਗਰੈਸ਼ਨਲ ਮੈਪ ਆ ਉਹ ਕਮਿਸ਼ਨ ਤੋਂ ਬਿਨਾਂ ਇਹ ਫੈਸਲਾ ਕਰ ਸਕਦੇ ਆ ਕਿ 26 ਦੇ ਵਿੱਚ ਜਾਂ 28 ਦੇ ਵਿੱਚ ਜਾਂ 30 ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਆ, ਉਹਦੇ ਵਿੱਚ ਹਲਕੇ ਕਿੱਦਾਂ ਵੰਡੇ ਜਾਣੇ ਆ। ਇਹ ਚੇਂਜ ਕੀ ਕਰੂਗੀ? ਇਹ 2030 ਤੱਕ ਰਹੂਗੀ। 2030 ਤੋਂ ਬਾਅਦ ਫੇਰ ਜਿਹੜਾ ਉਹੀ ਇੰਡੀਪੈਂਡੈਂਟ ਕਮਿਸ਼ਨ ਆ ਉਹ ਵਾਪਸ ਕੰਟਰੋਲ ਆਪਣਾ ਲੈ ਲਊਗਾ। ਇਹ ਰੌਲਾ ਕਿਉਂ ਪਿਆ? ਜਦ ਪਹਿਲਾਂ ਲੋਕਾਂ ਤੋਂ ਵੋਟਾਂ ਪਾ ਕੇ ਤੁਸੀਂ ਪੁੱਛ ਲਿਆ 2010 ਦੇ ਵਿੱਚ, ਉਹਨਾਂ ਨੇ ਦੱਸ ਦਿੱਤਾ ਕਿ ਇੰਡੀਪੈਂਡੈਂਟ ਕਮਿਸ਼ਨ ਬਣਾ ਲਓ, ਇਹ ਫੈਸਲਾ ਕਰੋ, ਤੇ ਉਹੀ ਫੈਸਲਾ ਕਰੂਗਾ। ਹੁਣ ਲੋੜ ਕੀ ਪੈ ਗਈ ਆ? ਕੈਲੀਫੋਰਨੀਆ ਨੇ ਇਹ ਇਸ ਕਰਕੇ ਪ੍ਰਪੋਜ਼ ਕੀਤਾ ਕਿਉਂਕਿ ਨੇੜੇ ਦੇ ਸੂਬੇ ਟੈਕਸਸ ਦੇ ਵਿੱਚ ਜਿਹੜੇ ਜਾਂ ਦੂਜੀਆਂ ਰਿਪਬਲਿਕਨ ਲੈਡ ਸਟੇਟਸ ਨੇ ਜਿੱਥੇ ਰਿਪਬਲਿਕਨ ਦੀ ਸਰਕਾਰ ਆ ਇਸ ਵੇਲੇ, ਉਹਨਾਂ ਨੇ ਆਪਣੇ ਨਕਸ਼ੇ ਆਪਣੇ ਹਿਸਾਬ ਦੇ ਨਾਲ ਬਦਲ ਰਿਹਾ ਤਾਂ ਕਿ ਉਹਨਾਂ ਨੂੰ ਜ਼ਿਆਦਾ ਸੀਟਾਂ ਮਿਲ ਸਕਣ। ਹੁਣ ਇਹ ਕਰਨਾ ਚਾਹੁੰਦੇ ਆ, ਇਹ ਪਹਿਲਾਂ ਕਾਨੂੰਨ ਬਣਾ ਚੁੱਕੇ ਆ, ਇਸ ਕਰਕੇ ਕਰ ਨਹੀਂ ਸਕਦੇ। ਇਸ ਕਰਕੇ ਹੁਣ ਜਿਹੜੀਆਂ ਇਹ ਸਾਰੇ ਉਹਨਾਂ ਨੇ ਪੰਜ ਉੱਥੇ ਜਿਹੜੇ ਰਿਪਬਲਿਕਨ ਨੇ ਐਕਸਟਰਾ ਸੀਟਾਂ ਪੈਦਾ ਕਰ ਲਈਆਂ ਆਪਣੀਆਂ, ਉਹਨੂੰ ਬੈਲੈਂਸ ਕਰਨ ਦੇ ਲਈ ਇਹ ਇੱਥੇ ਆਪਣਾ ਰੀਡਿਸਟ੍ਰਿਕਟ ਕਰਨਾ ਚਾਹੁੰਦੇ ਆ, ਉਹਦੀ ਹਲਕਿਆਂ ਦੀ ਹੱਦਬੰਦੀ ਦੁਬਾਰਾ ਕਰਨਾ ਚਾਹੁੰਦੇ ਆ। ਜਿਹੜੇ ਰਿਪਬਲਿਕਨਸ ਨੇ ਜਾਂ ਕੁਝ ਵੋਟਰਸ ਨੇ, ਉਹ ਇਹਨੂੰ ਵਿਰੋਧ ਕਰ ਰਿਹਾ ਵੀ ਇਦਾਂ ਨਹੀਂ ਚਾਹੀਦਾ। ਰਿਪਬਲਿਕਨ ਨੇ ਕੋਸ਼ਿਸ਼ ਵੀ ਕੀਤੀ ਕਿ ਪ੍ਰੋਪ ਜਿਹੜੀ ਇਹ 50 ਹੈ, ਇਹਨੂੰ ਕੋਰਟ ਦੇ ਵਿੱਚ ਲਿਜਾ ਕੇ ਰੋਕਣ ਦੀ, ਪਰ ਹੁਣ ਜਦੋਂ ਇਹ ਵੋਟਾਂ ਪੈਣਗੀਆਂ, ਉਹਦੇ ਤੋਂ ਬਾਅਦ ਇਹ ਨਤੀਜਾ ਆਊਗਾ। ਜੇ ਤਾਂ ਨਤੀਜਾ ਹਾਂ ਹੋ ਗਿਆ, ਬਹੁ ਗਿਣਤੀ ਨੇ ਇਹ ਕਹਿ ਦਿੱਤਾ ਕਿ ਹਾਂਜੀ, ਅਸੀਂ ਸਹਿਮਤ ਹਾਂ ਇਸ ਗੱਲ ਦੇ ਨਾਲ ਕਿ ਜਿਹੜੇ ਇਹ ਪੋਲੀਟੀਸ਼ੀਅਨ ਨੇ ਇਹ ਇਹਦੇ ਬਾਰੇ ਫੈਸਲਾ ਕਰ ਲੈਣ, ਤਾਂ ਉਹ ਹੋ ਸਕਦਾ। ਜੇ ਉਹ ਇਹਨੂੰ ਨਾ ਕਰਦੇ ਆ ਤਾਂ ਉਹਦੇ ਤੋਂ ਬਾਅਦ ਜਿਹੜਾ ਫੈਸਲਾ ਆ ਉਹਦੇ ਉਲਟ ਹੋ ਸਕਦਾ ਕਿ ਇਹ ਪਹਿਲਾਂ ਵਾਂਗੂ ਹੀ ਕੀਤਾ ਜਾਣਾ ਜਿਹੜਾ ਉਹ ਚਾਹੀਦਾ। ਅਗਲੀ ਗੱਲਬਾਤ, ਅਮਰੀਕਾ ਦੇ ਵਿੱਚ ਜਿਹੜੀ ਡਰੱਗ ਵਾਰ ਆ ਜਾਂ ਇਹਨਾਂ ਨੇ ਬਾਹਰਲੇ ਦੇਸ਼ਾਂ ਤੋਂ ਜਿਹੜੀ ਡਰੱਗ ਅਮਰੀਕਾ ਦੇ ਵਿੱਚ ਆ ਰਹੀ ਹੈ ਉਹਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ ਆ। ਉਸੇ ਸਿਲਸਿਲੇ ਦੇ ਵਿੱਚ US military ਨੇ ਚਾਰ ਬੋਟਸ ਦੇ ਉੱਤੇ ਹਮਲਾ ਕੀਤਾ ਈਸਟਰਨ ਪੈਸੀਫਿਕ ਓਸ਼ੀਅਨ ਦੇ ਉੱਤੇ। ਮੰਨਿਆ ਜਾ ਰਿਹਾ ਕਿ ਇਹ ਡਰੱਗ ਲੈ ਕੇ ਇੱਥੇ ਆ ਰਹੀਆਂ ਸੀ। 14 ਲੋਕ ਇਹਦੇ ਵਿੱਚ ਸੀਗੇ, ਇਹਨਾਂ ਨੂੰ ਇਸ ਸਟ੍ਰਾਈਕ ਦੇ ਵਿੱਚ ਮਾਰ ਦਿੱਤਾ ਤੇ ਹੁਣ ਤੱਕ ਟੋਟਲ 60 ਲੋਕਾਂ ਨੂੰ ਮਾਰਿਆ ਜਾ ਰਿਹਾ ਇਹਨਾਂ ਛੋਟੇ-ਛੋਟੇ ਹਮਲਿਆਂ ਦੇ ਵਿੱਚ ਸਤੰਬਰ ਤੋਂ ਲੈ ਕੇ ਹੁਣ ਤੱਕ। ਜਿਹੜੇ ਮੈਕਸੀਕਨ ਨੇਵੀ ਆ, ਉਹਨਾਂ ਨੇ ਇੱਕ ਸਰਵਾਈਵਰ ਨੂੰ ਰੈਸਕਿਊ ਕੀਤਾ ਇਸ ਅਟੈਕ ਤੋਂ ਬਾਅਦ। ਵੀਡੀਓ ਐਵੀਡੈਂਸ ਨੇ US defence secretary Pete Hegseth ਨੇ ਵੀਡੀਓ ਪੋਸਟ ਕੀਤੀ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਸ ਰਿਹਾ ਕਿ ਕਿਸ ਤਰੀਕੇ ਨਾਲ ਬੋਟ ਐਕਸਪਲੋਡ ਹੋ ਰਹੀ ਹੈ ਤੇ ਉਹ ਫਟ ਗਈ ਆ, ਉਹਦੇ ਉੱਤੇ ਬੰਬ ਸਿੱਟ ਦਿੱਤਾ ਗਿਆ, ਉਡਾ ਦਿੱਤਾ ਗਿਆ ਤੇ ਕਿਸ ਤਰੀਕੇ ਦੇ ਨਾਲ ਇਹ ਸਟ੍ਰਾਈਕ ਹੋਈ ਆ। ਰੌਲਾ ਬਹੁਤ ਲੰਬਾ ਆ। ਕੁਝ ਲੋਕ ਕਹਿੰਦੇ ਆ ਕਿ ਇਹਨਾਂ ਬੰਦਿਆਂ ਨੂੰ ਫੜਨਾ ਚਾਹੀਦਾ, ਫੜ ਕੇ ਇਹਨਾਂ ਦੇ ਉੱਤੇ ਮੁਕੱਦਮਾ ਚਲਾਉਣਾ ਚਾਹੀਦਾ ਤੇ ਫੇਰ ਸਜ਼ਾ ਦੇਣੀ ਚਾਹੀਦੀ ਹੈ। ਰਾਸ਼ਟਰਪਤੀ ਟਰੰਪ ਕਹਿੰਦੇ ਕਿ ਸਾਡੇ ਲਈ ਇਹ ਅੱਤਵਾਦੀ ਆ, ਨਾਰਕੋ ਟੈਰਰਿਸਟ ਆ, ਜਿਹੜੇ ਬਾਹਰਲੇ ਦੇਸ਼ਾਂ ਤੋਂ ਜ਼ਹਿਰ ਲਿਆ ਕੇ ਅਮਰੀਕਾ ਦੇ ਵਿੱਚ ਵੰਡ ਰਹੇ ਆ। ਅਸੀਂ ਇਹਨਾਂ ਨੂੰ ਅੱਤਵਾਦੀਆਂ ਵਾਂਗੂ ਟਰੀਟ ਕਰਾਂਗੇ ਤੇ ਅਸੀਂ ਇਹਨਾਂ ਨੂੰ ਉਡਾਵਾਂਗੇ। ਲਗਾਤਾਰ ਇਸ ਗੱਲ ਦੀ ਆਲੋਚਨਾ ਤੋਂ ਬਾਅਦ ਹੁਣ ਜਿਹੜਾ ਇੱਕ ਹੋਰ ਬੋਟ ਦਾ ਉਡਾਏ ਜਾਣਾ ਤੇ 14 ਲੋਕਾਂ ਦੇ ਮਾਰੇ ਜਾਣ ਦੇ ਨਾਲ ਇੱਕ ਚਰਚਾ ਫੇਰ ਛਿੜ ਗਈ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।